SF ਜਲੰਧਰ ਦੇ ਹੱਥ ਲੱਗੀ ਵੱਡੀ ਕਾਮਯਾਬੀ ਇੱਕ ਨਸ਼ਾ ਤਸਕਰ ਨੂੰ ਕੀਤਾ ਕਾਬੂ ਜੀ ਆ ਦੱਸਦੀ ਹੈ ਕਿ ਜਲੰਧਰ SF ਨੂੰ ਇਸ ਸਮੇਂ ਨਸ਼ਾ ਦੇ ਖਿਲਾਫ ਕਾਰਵਾਈ ਦੌਰਾਨ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਅਮਰਸਰ ਦੇ ਸ਼ੇਟਾ ਦਾ ਚੌਕ ਵਿੱਚ ਨਾਕਾਬੰਦੀ ਦੌਰਾਨ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਉਸ ਦੇ ਕੋਲ 1 ਕਿਲੋ 200 ਗ੍ਰਾਮ ਹੈਰੋਇਨ ਅਤੇ ਇੱਕ ਐਕਟਿਵਾ ਸਣੇ ਉਸ ਨੂੰ ਕਾਬੂ ਕੀਤਾ SF ਅਧਿਕਾਰੀ ਮੁਤਾਬਕ ਫੜੇ ਗਿਆ ਨੌਜਵਾਨ ਅਮਰਸਰ ਦਾ ਵਸਨੀਕ ਹੈ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਨੂੰ ਵਿਏਕੇ ਨੌਜਵਾਨ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤਾਂ ਪਹਿਲੇ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਯੋਕਤ ਨੌਜਵਾਨ ਨੂੰ ਜਿਹੜੀ ਹਰੋਇਨ ਕਿੱਥੋਂ ਬਰਾਮਦ ਹੋਈ ਹੈ ਕਿੱਥੇ ਵੇਚਣ ਜਾ ਰਿਆ ਸੀ ਉਹਨਾਂ ਕਿਹਾ ਹੈ ਕਿ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਦਰਮਾਨ ਲਿਤਾ ਜਾਵੇਗਾ ਇਸ ਤੋਂ ਇਲਾਵਾ ਹੋਰ ਕੀ ਕੀ ਕਿਹਾ ਤੁਸੀਂ ਵੀ ਸੁਣੋ ਇਸ ਤਰ੍ਹਾਂ ਸੀ ਜੀ ਸਾਡੇ ਇਹ ਆਪਣੇ ਗੁਰਵਿੰਦਰ ਸਿੰਘ ਉਰਫ ਸਚੇਨ ਸਨ ਆਫ ਕਲਦੀਪ ਸਿੰਘ ਇੱਕ ਗੁਰੂਕੇ ਵਡਾਲੀ ਪਿੰਡ ਦਾ ਰਹਿਣ ਵਾਲਾ ਵਾ ਏਜ ਇਹਦੀ 26 ਸਾਲ ਹੈ ਗਿਆ ਇਹ ਆਪਣੇ ਐਕਟਵਾ ਦੇ ਵਿੱਚ ਸਮਾਨ ਲੈ ਕੇ ਹੀਰੋਇਨ ਲੈ ਕੇ ਵੇਚਣ ਆਇਆ ਸੀ ਤੇ ਸਾਡੇ ਮੁਲਾਜ਼ਮਾਂ ਦੇ ਸੋਰਸ ਨੇ ਦੱਸਿਆ ਕਿ ਇਹ ਬੰਦਾ ਪਹਿਲਾਂ ਵੀ ਖਰੀਦਣ ਵੇਚਣ ਦਾ ਕੰਮ ਕਰਦਾ ਵਾ ਤੇ ਇਹਦੇ ਤੇ ਪਹਿਲਾਂ ਵੀ ਆਲਰੇਡੀ ਐਫ ਆਈ ਆਰ ਅਦਰਜਾ ਗਿਆ ਵਾ ਜਿਸ ਅਧਾਰ ਤੇ ਸਾਡੀ ਜਿਹੜੀ ਆਪਰੇਸ਼ਨ ਟੀਮ ਸੀ ਉਹਨਾਂ ਨੇ ਇਹਨੂੰ ਡਿਟੇਨ ਕੀਤਾ ਤੇ ਏ ਜੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਏ ਜੀ ਸਾਹਿਬ ਨੇ ਗਾ ਮੇਰੀ ਡਿਊਟੀ ਲਈ ਐਜੇ ਤਪੀਸੀ ਅਫਸਰ ਤੇ ਮੈਂ ਇੱਥੇ ਜਦੋਂ ਪਹੁੰਚਿਆ ਤੇ ਮੈਂ ਇਹਨੂੰ ਰੂਲ ਮੁਤਾਬਕ ਦੱਸਿਆ ਕਿ ਤੂੰ ਇਹ ਕਲਾਸ਼ੀ ਜਿਹੜੀ ਹੈਗੀ ਮੈਨੂੰ ਦੇਣੀ ਚਾਹੁੰਦਾ ਵਾ ਮੈਨੂੰ ਸ਼ੱਕ ਵਾ ਕਿ ਤੇਰੇ ਕੋਲ ਨਸ਼ੀਲਾ ਪਦਾਰਥ ਵਾ ਤੇ ਜਾਂ ਤੋਂ ਕਿਸੇ ਸੀਨੀਅਰ ਅਫਸਰ ਹੁਦੇ ਨਹੀਂ ਚਾਹੁੰਦਾ ਵਾ ਇਹਨੇ ਕਿਹਾ ਕਿ ਮੈਂ ਤੁਹਾਨੂੰ ਤਲਾਸ਼ੀ ਨਹੀਂ ਦੇਣੀ ਮੈਂ ਕਿਸੇ ਸੀਨੀਅਰ ਅਫਸਰ ਹੁਦੇ ਨਹੀਂ ਗਸਟ ਅਫਸਰ ਜੀ ਜੇ ਸਿਹਾਰ ਤੇ ਫਿਰ ਮੈਂ ਕਾਲ ਕਰਕੇ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਪੀਪੀਐਸ ਐਸਟੀਐਫ ਜਲੰਧਰ ਜੀ ਨੂੰ ਕਾਲ ਕੀਤੀ ਜੋ ਮੌਕੇ ਤੇ ਆ ਗਏ ਤੇ ਜਿੰਨਾ ਕਿੰਨੀ ਰਿਕਵਰੀ ਹੋਈ ਜੀ ਰਿਕਵਰੀ ਇਹਦੇ ਕੋਲ 1 ਕਿਲੋ 22 ਗ੍ਰਾਮ ਜੀ ਹੀਰੋਇਨ ਹੀਰੋਇਨ 1 ਕਿਲੋ 22 ਗ੍ਰਾਮ ਜੀ ਸਰ ਸਾਰੇ ਪਹਿਲਾਂ ਵੀ ਕੰਮ ਕਰਦਾ ਸੀਗਾ ਹਾਂਜੀ ਇਹ ਤੇ ਆਲਰੇਡੀ ਦੋ ਐਫਆਈਆਰ ਪਹਿਲਾਂ ਦਰਜਾ ਹੋ ਗਿਆ ਜੀ ਇੱਕ ਅਸਰੇ ਦੀ ਦੱਸ ਰਿਹਾ ਅਸੀਂ ਇਸ ਸਟਾਫ ਗੁਰਦਾਸਪੁਰ ਦੇ ਵਿੱਚ ਇੱਕ ਇਹ ਤੇ ਛਾਟੇ ਥਾਣੇ ਦੇ ਵਿੱਚ 5 ਪਤਾ ਨਹੀਂ 10 ਗ੍ਰਾਮ ਦੀ ਤੇ ਦਰਜਾ ਵਾਲੇ ਕੇ ਸ਼ੋਰ ਰਿਹਾ ਦੱਸ ਰਿਹਾ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਿ 5 ਗ੍ਰਾਮ ਦੀ ਹੈ ਜਾਂ 10 ਗ੍ਰਾਮ ਦੀ ਆ ਲੇਕਿਨ ਕੰਮ ਜਿਹੜਾ ਤਿੰਨ ਚਾਰ ਸਾਲ ਤੋਂ ਇਹ ਨਾ ਛੋਟੇ ਲੈਵਲ ਤੇ ਕਹਿੰਦਾ ਮੈਂ ਪਹਿਲਾਂ ਕੰਮ ਕਰਦਾ ਸੀ 5 10 20 50 100 ਗ੍ਰਾਮ ਤੱਕ ਕਰ ਆ ਜਿਹੜਾ ਮੋਟਾ ਕੰਮ ਕਹਿੰਦਾ ਹੁਣ ਹੀ ਸ਼ੁਰੂ ਕੀਤਾ ਪਿਛਲੇ ਮਹੀਨੇ ਤੋਂ ਹੀ ਠੀਕ ਹੈ ਜੀ ਤੇ ਹੋਰ ਸਰ ਕੀ ਕਾਰਵਾਈ ਕੀਤੀ ਜੀ ਹੁਣ ਇੱਥੇ ਐਫ ਆਈ ਆਰ ਦਰਜ ਕਰਕੇ ਇਹਨੂੰ ਕੱਲ ਨੂੰ 24 ਆਵਰ ਦੇ ਵਿੱਚ ਇੱਥੇ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਜੀ ਆਪਾਂ ਪੁਲਿਸ ਰਿਮਾਂਡ ਫਿਰ ਇਹਦੇ ਕੋਲੋਂ ਪੁੱਛਗਿਛ ਕਰਾਗੇ ਜੀ ਕਿ ਇਹ ਸਮਾਨ ਕਿੱਥੋਂ ਲੈ ਕੇ ਆਂਦਾ ਤੇ ਕਿੱਥੇ ਵੇਚਦਾ ਵਾ ਤੇ ਇਹਦੇ ਹੋਰ ਕਿਹੜੇ-ਕਿਹੜੇ ਡਰੱਗਸਰਾਂ ਨਾਲ ਲਿੰਕ ਹੈਗੇ ਆ ਬੈਕਵਰਡ ਫਾਰਮਾਂ ਨਾਲ ਲਿੰਕ ਹੈ ਇਹਦੇ ਕੋਲ ਆ ਕਰਕੇ ਤੇ ਫਿਰ ਨੈਕਸ ਜਿਹੜੀ ਕਾਰਵਾਈ ਹੋਊਗੀ ਜਾਪ ਤਦ ਤੱਕ ਉਹ ਆਪਾਂ ਕਰਾਂਗੇ ਤੇ ਨਾਲ-ਨਾਲ ਮੀਡੀਆ ਨੂੰ ਵੀ ਆਪਾਂ ਜਾਣਕਾਰੀ ਦਿੰਦੇ ਰਵਾਂਗੇ